ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੇ ਉਦਘਾਟਨ ਬਾਰੇ ਦੱਸੋ ਜੀ, ਕੀ ਕਹੋਗੇ?
ਛੋਟੇ ਵੀਰੇ, ਅੱਜ ਦਾ ਉਦਘਾਟਨ ਮੇਰੀ ਆਮ ਆਦਮੀ ਪਾਰਟੀ ਦੀ ਜਿਹੜੀ ਕੋਰ ਟੀਮ ਹੈ, ਜਿਵੇਂ ਇੱਥੇ ਮੇਰੇ ਭੈਣ ਜੀ ਖੜੇ ਨੇ, ਜਿਨ੍ਹਾਂ ਨੇ ਝਾੜੂ ਚੱਕ ਕੇ ਮੈਨੂੰ ਇਸ ਕਾਬਲ ਬਣਾਇਆ ਕਿ ਅੱਜ ਉਦਘਾਟਨ ਕਰ ਸਕਾਂ, ਖਾਸ ਕਰ ਮੇਰੇ ਵੱਡੇ ਭਰਾ ਸੰਧੂ ਸਾਹਿਬ ਜਿਹੜੇ ਲੋਕ ਸਭਾ ਹਲਕਾ ਦੇ ਇੰਚਾਰਜ ਨੇ ਔਰ ਈਓ ਸਾਹਿਬ, ਜਿਹੜੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਹੈ ਔਰ ਸਾਰੇ ਖਾਸ ਕਰ ਮੇਰੇ ਦੁਖੀ ਲੋਕ ਜਿਹੜੇ ਜਿਹੜੀਆਂ ਹਾਈ ਰਾਈਜ਼ ਬਿਲਡਿੰਗਾਂ ਦੇ ਵਿੱਚ ਰਹਿੰਦੇ ਨੇ। ਜਿਵੇਂ ਕਿ ਅੱਜ ਮੈਂ ਦੇਖ ਰਿਹਾ ਸੀ ਗੁੜਗਾਵਾਂ ਵਰਗੀਆਂ ਬਿਲਡਿੰਗਾਂ, ਸੜਕਾਂ ਦੇ ਹਾਲਾਤ ਜਿਵੇਂ ਬਿਹਾਰ ਬੰਗਾਲ ਦਾ ਗੰਦਾ ਇਲਾਕਾ ਹੁੰਦਾ, ਸੜਕਾਂ ਦੇ ਹਾਲਾਤ ਹੋਏ ਪਏ ਆ। ਔਰ ਮੈਂ ਜ਼ਰੂਰ ਚਾਹਾਂਗਾ ਕਿ ਇਹਨਾਂ ਚੀਜ਼ਾਂ ਦੀ ਸਾਰੀ ਇਨਵੈਸਟੀਗੇਸ਼ਨ ਵੀ ਕਰਾਵਾਂਗੇ, ਨਜਾਇਜ਼ ਕਬਜ਼ੇ ਵੀ ਛਡਾਵਾਂਗੇ। ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਫਿਰਦੇ ਆ ਇਹ, ਉਹ ਤੁਸੀਂ ਬਾਹਰ ਵਾਲੀਆਂ ਗੱਲਾਂ ਤਾਂ ਕਰਦੇ ਹੋ, ਘੱਟੋ ਘੱਟ ਡੇਰਾ ਜਿਹੜੇ ਤੁਸੀਂ ਜੀਰਕਪੁਰ ਨਜਾਇਜ਼ ਕਬਜ਼ੇ ਕੀਤੇ ਨੇ, ਪਹਿਲਾਂ ਆਪਣੇ ਤਾਂ ਛੱਡੋ, ਬਾਕੀ ਤਾਂ ਹਲਕੇ ਵਿਧਾਇਕ ਦੀ ਡਿਊਟੀ ਬਣਦੀ, ਮੈਂ ਆਪ ਦੇਖ ਲਾਂਗਾ। ਪਹਿਲਾਂ ਆਪਣੇ ਘਰ ਸੰਭਾਲ ਲਓ, ਘਰਾਂ ਦਾ ਫਿਕਰ ਕਰੋ। ਤੁਹਾਡੇ ਜਿਹੜੇ ਨਜਾਇਜ਼ ਕੀਤੇ ਹੋਏ ਕਬਜ਼ੇ, ਪਹਿਲਾਂ ਉਹਨਾਂ ਦਾ ਹਿਸਾਬ ਕਿਤਾਬ ਜ਼ਰੂਰ ਕਰਾਂਗੇ। ਬਾਕੀ ਕਿਸੇ ਪੰਚਕੂਲਾ ਵਾਲੇ ਦੀ, ਕਿਸੇ ਦੀ ਹਰਿਆਣਾ ਸਰਕਾਰ ਦੀ ਕੋਈ ਜ਼ਰੂਰਤ ਨਹੀਂ ਮੇਰੇ ਹਲਕੇ ਦੀ ਜੀਰਕਪੁਰ ਦੀ 1 ਇੰਚ ਤੇ ਵੀ ਕੋਈ ਕਬਜ਼ਾ ਕਰ ਲੈ। ਮੈਂ ਕਬਜ਼ੇ ਛਡਾਣ ਜਾਣਦਾ, ਕਬਜ਼ਾ ਤੁੜਾ ਕੇ ਹੀ ਮੈਂ ਇੱਥੇ ਐਮਐਲਏ ਬਣਿਆ ਸੀ, ਕਬਜ਼ਾ ਤੁੜਾ ਕੇ ਹੀ ਅੱਗੋਂ ਅਸੀਂ ਸਰਕਾਰ ਬਣਾਉਣੀ ਹੈ।
ਐਮਐਲਏ ਸਾਹਿਬ, ਵੀਆਈਪੀ ਰੋਡ ਨਾਮ ਤਾਂ ਹੈ, ਪਰ ਮੰਦਭਾਗੀ ਗੱਲ ਇਹ ਵੀ ਹੈ ਕਿ ਹਾਲਾਤ ਵੀਆਈਪੀ ਰੋਡ ਵਾਲੇ ਜਾਪਦੇ ਨਹੀਂ ਹੈਗੇ।
ਦੇਖੋ ਦੇਵ ਜੀ, ਮੇਰੀ ਗੱਲ ਸੁਣੋ, ਤੁਸੀਂ ਅੱਜ ਦਾ ਤੇ ਅੱਜ ਤੋਂ 3 ਸਾਲ ਪਹਿਲਾਂ ਵੀਆਈਪੀ ਰੋਡ ਕਦੀ ਦੇਖੀ ਸੀ? ਤੁਹਾਡੇ ਕੈਮਰਿਆਂ ਦੇ ਵਿੱਚੋਂ ਇੱਕ ਵਾਰੀ ਤੁਸੀਂ ਕਾਰ ਨੂੰ ਧੱਕਾ ਮਾਰਦੇ ਹੋ, ਮੇਰੀ ਗੱਲ ਉਹ ਵੀਡੀਓ ਵਾਇਰਲ ਕੀਤੀ ਸੀ ਨਾ, ਅੱਜ ਕਿਤੇ ਕਾਰ ਨੂੰ ਧੱਕਾ ਤਾਂ ਨਹੀਂ ਲੱਗਦਾ। ਪਟਿਆਲਾ ਰੋਡ ਤੋਂ ਲੈ ਕੇ ਤੁਸੀਂ ਜੀਰਕਪੁਰ ਹਾਈਵੇ ਤੇ ਚੜ੍ਹ ਜਾਓ, ਠੀਕ ਹੈ, ਕਾਫੀ ਕਮੀਆਂ ਹੈਗੀਆਂ ਨੇ ਜਿਹਨੂੰ ਦੂਰ ਕਰਾਂਗੇ, ਲੇਕਿਨ ਉਹ ਜਿਹੜਾ ਨਰਕ ਸੀ, ਉਹ ਜਿਹੜਾ ਨਰਕਧਾਰੀ ਲੋਕਾਂ ਨੇ, ਉਹ ਨਰਕਧਾਰੀ ਲੀਡਰਾਂ ਨੇ ਜਿਹੜਾ ਜੀਰਕਪੁਰ 'ਚ ਨਰਕ ਪਾਇਆ ਸੀ, 2.5 ਸਾਲ ਪਿਆ ਮੇਰੇ ਗੰਦ ਕੱਢਦਾ ਕੱਲੇ ਕੱਲੇ ਖੂੰਜੇ ਦਾ।
ਇੱਕ ਵੀਆਈਪੀ ਰੋਡ ਤੇ 30 30 40 40 ਕਮਰਿਆਂ ਦੀ ਪੀਜੀਆਂ ਬਣ ਰਹੀਆਂ, ਉਹਨਾਂ ਤੋਂ ਬਾਅਦ ਕੱਲ ਨੂੰ ਕ੍ਰਾਈਮ ਦਾ ਵੀ ਵਧਾਵਾ ਉਸ ਚੀਜ਼ਾਂ ਤੋਂ ਮਿਲਦਾ।
ਦੇਖੋ, ਦੋ ਚੀਜ਼ਾਂ ਨੇ। ਆਫੀਸ਼ੀਅਲੀ ਜਿਹੜੇ ਲੋਕ ਤਾਂ ਜਿਹੜੀ ਸੁਸਾਇਟੀ ਦੇ ਵਿੱਚ ਇਲੀਗਲ ਇਹੋ ਜਿਹਾ ਕੁਝ ਹੋ ਰਿਹਾ, ਉੱਤੇ ਕਾਰਵਾਈ ਕੀਤੀ ਜਾਊਗੀ। ਡੀਐਸਪੀ ਸਾਹਿਬ ਇੱਥੇ ਮੇਰੇ ਕੋਲ ਨੇ, ਈਓ ਸਾਹਿਬ ਮੇਰੇ ਨਾਲ ਖੜੇ ਨੇ। ਜਿੱਥੇ ਵੀ ਐਕਸ਼ਨ ਕਰਨ ਦੀ ਲੋੜ ਪਈ, ਠੋਕ ਕੇ ਐਕਸ਼ਨ ਕੀਤਾ ਜਾਊਗਾ, ਲਿਹਾਜ਼ ਨਹੀਂ ਕੀਤੀ ਜਾਊਗੀ। ਇਹ ਪੀਜੀ ਬਣਾਉਂਦੇ ਕੌਣ ਨੇ? ਇਹ ਰਾਜਨੀਤਿਕ ਲੋਕ, ਜਿਨ੍ਹਾਂ ਲੋਕਾਂ ਨੇ ਪਹਿਲਾਂ ਜੀਰਕਪੁਰ ਨੂੰ ਲੁੱਟਿਆ ਕੁੱਟਿਆ। ਪੀਜੀ ਦੁਕਾਨਾਂ ਸਾਰੀਆਂ ਇਹਨਾਂ ਦੀ ਖੋਲ੍ਹੀਆਂ ਹੋਈਆਂ ਨੇ। ਆਮ ਬੰਦਾ ਕਿੱਥੇ ਪੀਜੀ ਖੋਲ੍ਹੂਗਾ? ਕਾਕਾ ਜੀ, ਤੁਸੀਂ ਪੀਜੀ ਖੋਲ੍ਹੋਗੇ? ਤੁਹਾਨੂੰ ਪਤਾ ਪੁਲਿਸ ਦਾ ਡਰ ਹੈ, ਕਮੇਟੀ ਦਾ ਡਰ ਹੈ। ਇਹ ਜਿਹੜੇ ਬੇਡਰ ਹੋਏ, ਬੇਖੌਫ ਹੋ ਗਏ ਲੋਕ, ਜਿਹੜੇ ਗੁੰਡਾਗਰਦੀ ਦਾ ਨੰਗਾ ਨਾਚ ਕਰ ਰਹੇ ਆ, ਇਹਨਾਂ ਨੂੰ ਜ਼ਰੂਰ ਨੱਥ ਪਾਵਾਂਗੇ।
ਰੰਧਾਵਾ ਸਾਹਿਬ, ਇਹ ਸੀਵਰੇਜ ਲਾਈਨ ਦਾ ਪ੍ਰੋਜੈਕਟ ਕੀ ਹੈ, ਕਿੰਨੀ ਡਾਈਮੈਂਸ਼ਨ ਹੈ ਤੇ ਕਿੰਨੇ ਕਰੋੜ ਦਾ ਹੈ?
ਇਹਦਾ ਜਿਹੜਾ ਤੁਹਾਡਾ ਕਿੰਨਾ ਬਣਿਆ ਸਾਰਾ ਦਾ ਐਸਟੀਮੇਟ, 3 ਕਰੋੜ ਦੀ ਲਾਗਤ ਦੇ ਨਾਲ ਲਗਭਗ 2 ਕਿਲੋਮੀਟਰ ਤੋਂ ਵੀ ਸ਼ਾਇਦ ਉੱਪਰ ਹੈਗਾ, 2200 ਮੀਟਰ। ਉਹਦੇ ਵਿੱਚ ਅਸੀਂ ਕੀ ਹੈ, ਇੱਥੋਂ ਵੱਡੀ 8 ਇੰਚੀ ਪਾਈਪਲਾਈਨ 'ਚ ਕਿਤੇ ਸੀਵਰੇਜ ਚੱਲਦਾ ਹੈ, 8 ਇੰਚੀ ਦਾ ਮੇਰੇ ਟਿਊਬਵੈੱਲ ਦਾ ਪਾਣੀ ਜਾਂਦਾ। ਇਹਨੂੰ ਕਦੀ ਜਾ ਕੇ ਪੁੱਛਿਓ ਨਾ ਵੀ ਸੌਰੀ, 8 ਇੰਚੀ 'ਚ ਸੀਵਰੇਜ ਕਿੱਥੇ, ਪਾਣੀ ਕਿੱਥੇ ਜਾਊਗਾ? ਤੁਸੀਂ ਆ ਤੁਹਾਡੇ ਜਿਹੜੇ ਭੂਕਨੇ ਚਲਾਉਂਦੇ ਹੋ, ਮੇਰੇ ਤਾਂ ਹਲਕੇ ਦੇ ਦਿੱਤੇ, ਤੁਸੀਂ ਉਹਨਾਂ ਦੇ ਵੀ ਦੇ ਕੇ ਪੁੱਛਿਆ ਕਰੋ ਵੀ 8 ਇੰਚੀ ਪਾਈਪ ਕਿਹਨੇ ਪਾਇਆ। ਉਹਨਾਂ ਦੀਆਂ ਇਨਕੁਆਇਰੀਆਂ ਕਰਾਵਾਂਗੇ ਆਪਾਂ, ਛੱਡਦੇ ਨਹੀਂ ਇਹਨਾਂ ਨੂੰ। ਉਹ ਸੀਵਰੇਜ ਦੇ ਪਾਈਪ ਚੋਂ ਪਹਿਲਾਂ ਇਹਨਾਂ ਨੂੰ ਲੰਘਾਵਾਂਗੇ, ਨਿਕਲ ਸਕਦੇ ਹੋ? ਅੱਜ ਮੇਰੇ ਤੋਂ ਵੱਡੇ ਸਾਈਜ਼ ਦਾ ਸੀਵਰੇਜ ਦਾ ਪਾਈਪ ਚਾਹੀਦਾ ਸੀਵਰੇਜ ਕੱਢਣ ਲਈ, ਤਾਂ ਕਰਕੇ ਤੁਸੀਂ ਮੋਟਾ ਤਾਜ਼ਾ ਜਿਹਾ ਇੱਥੇ ਐਮਐਲਏ ਬਣਾ ਲਿਆ ਵੀ ਆਪਣੇ ਸਾਈਜ਼ ਦੇ ਸੀਵਰੇਜ ਪਾਏ। ਇਹ ਜਿਹੜੀਆਂ ਸੀਵਰ ਪਾਈਪਾਂ ਛੋਟੀਆਂ ਜਿਹੀਆਂ ਪਾਈਆਂ ਨੇ, ਇਹ ਬਿਲਕੁਲ ਮੈਂ ਇਹਦੇ ਪਿੱਛੇ ਹੀ ਪਾਉਂਗਾ। ਅੱਗੇ ਮੇਰੇ 2.5 ਸਾਲ ਹੋ ਗਏ, ਕੰਡੇ ਬਹੁਤ ਸੀਗੇ, ਚੁਗਣੇ ਪਏ ਆ। ਔਰ ਮੈਂ ਧੰਨਵਾਦ ਕਰਦਾ ਬੀਬਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਆਹ ਦੇਖੋ ਚਾਹ ਪਿਆਤੀ, ਨਾਲ ਸਮੋਸਾ ਖਵਾਤਾ, ਨਮਕ ਵੀ ਖਵਾਤਾ ਇਹਨਾਂ ਨੇ। ਇਹਦਾ ਨਮਕ ਦਾ ਉਧਾਰ ਜੂ ਮੋੜਾਂਗਾ।
ਰੰਧਾਵਾ ਸਾਹਿਬ, ਹਾਈ ਕਮਾਂਡ ਵੱਲੋਂ ਕੋਈ ਉਮੀਦ ਇਹ ਵੀ ਹੈ, ਕੋਈ ਵੱਡੀ ਫਿੱਤੀ ਮਿਲਣ ਵਾਲੀ ਹੈ, ਉਮੀਦ ਇਹ ਵੀ ਜਤਾਈ
ਉਹ ਕਾਕਾ ਜੀ, ਕਿਉਂ ਭੁਲੇਖੇ ਚੋਂ? ਲੁਧਿਆਣੇ ਤੋਂ ਜਿੱਡੀ ਲੁਧਿਆਣੇ ਦੀ ਆਬਾਦੀ, ਉੱਥੇ ਚਾਰ ਐਮਐਲਏ ਆ।
ਮੇਰੇ ਹਲਕੇ ਦੀ 13 ਲੱਖ ਆਬਾਦੀ ਹੈ, ਉੱਥੇ 16-18 ਲੱਖ ਆਬਾਦੀ ਹੈ। ਮੈਂ ਇਕੱਲਾ ਐਮਐਲਏ ਉੱਥੇ, ਇਦੋਂ ਵੱਡੀ ਮਿਨਿਸਟਰੀ ਕਿਹੜੀ ਹੋਊਗੀ? ਆ ਵੱਡੇ ਵੱਡੇ ਤਾਂ ਧੋ ਕੇ ਸਿੱਟ ਤੇ ਮੇਰੇ ਹਲਕੇ ਦੇ ਲੋਕਾਂ ਨੇ। ਐਤਕੀ ਇਹਨਾਂ ਨੇ 22-25 ਹਜ਼ਾਰ ਨਾਲ ਹਰਾਇਆ ਸੀ, ਅਗਲੀ ਵਾਰੀ ਇਹ ਜਿਹੜੀ ਲੀਡ ਹੈ 50 ਤੋਂ ਉੱਪਰ ਜਾਊਗੀ। ਲੋਕ ਦੁਖੀ ਕੀਤੇ ਪਏ ਇਹਨਾਂ ਨੇ।
सर, इस ड्यूरेशन के लिए कोई फाइनल किया टाइमिंग?
बिल्कुल फाइनल करेंगे, बहुत जल्दी करेंगे इसका।
एक पॉइंट मेरे को याद है, एसबीपी का।
प्रोजेक्ट के लिए।
ये मेरा 3-4 महीने का टाइम दिया, लेकिन ऑलमोस्ट 6 महीने के अंदर कंप्लीट करेंगे। रोड भी बना के देंगे और ये रोड एक्चुअली वीआईपी रोड है ना जो, ये रोड बनेगी अब। एक्चुअली वीआईपी रोड, जिसे वीआईपी रोड बोला जाता है, वही बनेगी। मेरी कोशिश होगी कि हम पेवर से बाहर निकलें, इसको पूरा इसका मेजरमेंट करा के, इसकी ऊंचाई लेवल निकाल के तो आपको अच्छी सड़क देंगे और इसे बॉम्बे बनाएंगे। ਕੈਪਟਨ ਸਾਹਿਬ, ਪ੍ਰਧਾਨ ਜੀ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਕਈ ਵਾਰ ਦੇਖਦਾ ਹੁੰਦਾ ਸੀ ਕਿ ਕਹਿਣ ਨੂੰ ਵੀਆਈਪੀ ਰੋਡ ਆ, ਲੇਕਿਨ ਨਰਕ ਬਣਿਆ ਪਿਆ ਸੀ, ਇੰਨੇ ਇੰਨੇ ਖੱਡੇ, ਪਾਣੀ। ਜੇ ਪਟਿਆਲਾ ਰੋਡ ਤੋਂ ਮੁੜਦੇ ਸੀ ਤਾਂ ਖੱਡੇ, ਜੇ ਇੱਥੇ ਸਾਡੇ ਐਕਸ ਐਮਐਲਏ ਸਾਹਿਬ ਸ਼ਰਮਾ ਸਾਹਿਬ ਦਾ ਉਹ ਜਿਹੜਾ ਸੁਖਬੀਰ ਬਾਦਲ ਦੀ ਬਿਲਡਿੰਗ ਹੈ, ਉੱਥੋਂ ਨਿਕਲਦੇ ਸੀ ਤਾਂ ਖੱਡੇ। ਲੇਕਿਨ ਪੰਜਾਬ ਦੀ ਜਨਤਾ ਨੇ ਖੱਡੇ ਭਰ ਭਰ ਕੇ, ਭਰ ਭਰ ਕੇ, ਭਰ ਭਰ ਕੇ 92 ਐਮਐਲਏ ਬਣਾਤੇ। ਅਨੁਰਾਧਾ ਜੀ ਉਹਨਾਂ ਨੇ, ਮੈਨੂੰ ਯਾਦ ਹੈ, ਭੈਣ ਜੀ ਕੁਲਦੀਪ ਹੋਰਾਂ ਨੇ, ਜਦੋਂ ਪਹਿਲੇ ਦਿਨ ਮੈਂ ਝਾੜੂ ਚੱਕਿਆ, 10 ਬੰਦੇ ਸੀ ਸਾਰੇ। ਔਰ ਅੱਜ ਵੈਸੇ ਤੁਕ ਤਾਂ ਨਹੀਂ ਗੱਲ ਕਰਨੀ ਰਾਜਨੀਤੀ, ਪਰ ਕਰ ਵੀ ਲੈਣੀ ਚਾਹੀਦੀ ਹੈ। ਜਦੋਂ ਮੈਂ ਪਾਰਟੀ ਜੁਆਇਨ ਕੀਤੀ, ਮੈਂ ਕਿਹਾ, ਯਾਰ ਨਵਾਂ ਪੰਗਾ ਲੈ ਲਿਆ ਤੂੰ, 10 ਬੰਦੇ ਤੇਰੇ ਨਾਲ ਨਹੀਂ ਬਣੂਗਾ। ਆਸਤਾ ਆਸਤਾ ਕਾਰਵਾਂ ਬਣਿਆ। ਅਰਵਿੰਦ ਕੇਜਰੀਵਾਲ ਦੇ ਰੂਪ ਵਿੱਚ ਦੀਵਾ ਦਿੱਲੀ ਰਾਮਲੀਲਾ ਗਰਾਊਂਡ ਤੋਂ ਜਗਿਆ। ਉਸ ਦੀਵੇ ਦੇ ਨਾਲ ਭਗਵੰਤ ਮਾਨ ਦੇ ਰੂਪ 'ਚ ਦੀਵਾ ਜਗਿਆ। ਉਸ ਦੀਵੇ ਦੀ ਚੰਗਿਆੜੀ ਕਿਤੇ ਡੇਰਾਬੱਸੀ ਹਲਕੇ ਨੂੰ ਵੀ ਆ ਗਈ, ਜਿਨ੍ਹਾਂ ਨੇ ਆ ਲੋਟੂ ਟੋਲੇ ਦੇ ਦੀਵੇ ਬੁਝਾ ਕੇ ਤੇ ਆਮ ਆਦਮੀ ਪਾਰਟੀ ਦਾ ਦੀਵਾ ਜਗਾਇਆ, ਜਿਹਦੀ ਆਸ ਕਰਕੇ ਤੁਸੀਂ ਸਾਰੇ ਲੋਕਾਂ ਨੇ 20 ਤੋਂ 25 ਹਜ਼ਾਰ ਦੇ ਮਾਰਜਨ ਦੇ ਨਾਲ ਮੈਨੂੰ ਜਿਤਾਇਆ ਸੀ। ਇੱਕ ਕਿਸਾਨ ਪੁੱਤ ਨੂੰ, ਖੇਤੀ ਕਰਨ ਵਾਲੇ ਆਦਮੀ ਨੂੰ, ਵੱਡੇ ਵੱਡੇ ਬਿਲਡਰ, ਵੱਡੇ ਵੱਡੇ ਸਿਆਸਤਦਾਨ, ਸਾਰਿਆਂ ਨੂੰ ਪਛਾੜਤਾ। ਮੈਂ ਤਾਂ ਤੁਹਾਡੇ ਦਰਸ਼ਨ ਵੀ ਨਹੀਂ ਕੀਤੇ, ਤੁਸੀਂ ਤਾਂ ਵੀ ਸਾਰੇ ਨੇ ਵੋਟ ਪਾਤੀ ਸੀ। ਇਹ ਜਿਹੜੀ ਸਾਡੀ ਛੋਟੀ ਭੈਣ ਲੜਦੀ ਹੈ ਜਾ ਕੇ, भैया सीवरेज का पाइप नहीं है, पानी नहीं है, हॉस्पिटल नहीं है, मोहल्ला क्लिनिक नहीं है, बस अड्डा नहीं, ये बीड़ी वाले आ जाते हैं, ये ठेके वाले आ जाते हैं। ਇਸ ਕੁੜੀ ਨੂੰ ਤਕਲੀਫ ਹੈ, ਦਰਦ ਹੋਇਆ। ਇਹਨਾਂ ਦਫ਼ਤਰ ਜਾ ਕੇ ਦੋ ਤਿੰਨ ਵਾਰੀ ਮੇਰਾ ਰਾਹ ਘੇਰ ਕੇ ਲੜ ਪਏ। ਸੋ ਗ੍ਰਿਟ। ਅੱਛੇ ਸਮਾਜ ਦੇ ਵਿੱਚ ਅੱਛੇ ਬੱਚੇ, ਇੰਟੈਲੀਜੈਂਟ ਬੱਚੇ ਜਦੋਂ ਸਮਾਜ ਦੇ ਵਿੱਚ ਲੜਾਈ ਲੜਦੇ, ਉਹਦਾ ਰਿਜ਼ਲਟ ਪੋਜ਼ਿਟਿਵ ਹੋਇਆ ਨਾ, ਪੋਜ਼ਿਟਿਵ। 3 ਕਰੋੜ ਰੁਪਏ ਨਾਲ, 3 ਕਰੋੜ ਰੁਪਏ ਨਾਲ ਤੁਹਾਡਾ ਸੀਵਰੇਜ ਦਾ ਉਦਘਾਟਨ ਹੋਇਆ ਅੱਜ। ਮੈਂ ਕਹਿੰਦਾ ਜੇਬ 'ਚ ਹੋਇਆ। ਜੇ ਉੱਧਰ ਵਾਲੇ ਹੁੰਦੇ ਨਾ ਪੂੰਜੇ ਵਾਲੇ, ਉਹ ਜਿਹਨਾਂ ਦੀ ਮੈਂ ਗੱਲ ਕਰਦਾ, 1 ਕਰੋੜ ਲੱਗਣਾ ਸੀ, ਤਿੰਨ ਜੇਬ 'ਚ। ਹੁਣ ਤਿੰਨ ਦਾ 3.25 ਤਾਂ ਲੱਗੂਗਾ, ਤਿੰਨ ਤੋਂ ਘਟੂਗਾ। ਆ ਨਾਲ ਹੀ ਸੜਕ ਵੀ ਬਣਾ ਕੇ ਜੇ ਇਸ ਬਰਸਾਤ 'ਚ ਕਿਤੇ ਪਾਣੀ ਪੂਣੀ ਖੜ ਜਾਏ, ਕੁੜੀਏ ਲੜੀ ਹੋਣੀ ਨਾ ਸਾਡੇ ਨਾਲ। ਥੋੜਾ ਸੁੱਖ ਪਾਉਣ ਲਈ ਦੁੱਖ ਝੱਲਣਾ ਪੈਂਦਾ। ਲੇਕਿਨ ਯਾਰ ਮੇਰੇ ਮਨ ਨੂੰ ਖੁਸ਼ੀ, ਕਿੱਡੀ ਕਿੱਡੀ ਹਾਈਟਸ ਗੁੜਗਾਵਾਂ ਦੇ ਵਿੱਚ ਰਹਿ ਕੇ ਸੜਕਾਂ ਹੈ ਨਹੀਂ, ਸੀਵਰੇਜ ਹੈ ਨਹੀਂ, ਪਾਣੀ ਹੈ ਨਹੀਂ। 60 ਸਾਲਾਂ ਦੇ ਵਿੱਚ ਇਹਨਾਂ ਸੌਰੀ ਨੇ ਪਾਣੀ ਵੀ ਪੀਣ ਜੋਗਾ ਨਹੀਂ ਤੁਹਾਨੂੰ ਦਿੱਤਾ।
ਵੱਡੇ ਵੱਡੇ ਘਰ ਬਣਾ ਲਏ, ਵੱਡੇ ਵੱਡੇ ਹੋਟਲ ਬਣਾ ਲਏ। ਕਹਿੰਦੇ ਜੀ ਮੇਰੇ ਪਾਸ 7 ਕਿੱਲੇ ਜ਼ਮੀਨ ਸੀ ਜੀ, 6 ਕਿੱਲੇ ਬਾਪੂ ਮੇਰਾ ਡਾਕਟਰ ਤਾ ਜੀ, ਔਰ ਰਜਾਈ ਮੈਨੂੰ ਸੂਆ ਲਾਵਾਂ ਤਾਂ ਮਰੀਜ਼ ਠੀਕ ਹੋ ਜਾਂਦਾ। ਤੁਸੀਂ ਨਹੀਂ ਸਮਝੋਗੇ ਇਸ ਗੱਲ ਵੀ ਸਾਡਾ ਬਾਪੂ ਡਾਕਟਰ ਸੀਗਾ, ਰਜਾਈ ਹੁੰਦੀ ਜਿਹੜੀ ਸਿਆਲ ਚ ਉੱਪਰ ਲੈਂਦੀ, ਉਹਦੇ ਵਿੱਚ ਹੀ ਟੀਕਾ ਲਾਉਂਦਾ ਸੀ, ਆਰਾਮ ਆ ਜਾਂਦਾ ਸੀ। ਉਹ ਡਾਕਟਰ ਕਿਹੋ ਜਿਹਾ ਹੋਊ? ਇਹੋ ਜਿਹਾ ਮਾਂ ਦੇ ਪੁੱਤ ਨੇ ਤੁਹਾਡੇ ਟੀਕਾ ਲਾਇਆ ਜੀਰਕਪੁਰ ਵਾਲਿਓ, ਸੀਵਰੇਜ ਪਾਣੀ ਖਤਮ ਕਰ ਦਿੱਤਾ। ਆ ਹੁਣ ਜਾ ਬੈਠਦਾ, ਕਦੀ ਕਹਿੰਦਾ ਉੱਥੇ ਜਾ ਕੇ ਉਹ ਚਲੇ ਜਾਓ ਜੀ, ਪੰਚਕੂਲੇ ਵਾਲੇ ਨੇ ਕਬਜ਼ਾ ਕਰ ਲਿਆ। ਉਹ ਜਿਹੜਾ ਤੂੰ ਕਬਜ਼ਾ ਕੀਤਾ ਉਹ ਕੌਣ ਛਡਾਊਗਾ? ਉਹ ਮੈਂ ਛਡਾਊਂਗਾ ਤੇਰੇ ਕਬਜ਼ੇ ਕੀਤੇ। ਮੈਂ ਤੇ ਸੁਣ ਕੇ ਜਗ੍ਹਾ ਜਗ੍ਹਾ ਕਬਜ਼ੇ। ਇਹ ਸਭ ਤੁਸੀਂ ਆ ਦੇਖੋ ਨਾ, ਜਿਹੜੇ ਜਿਹੜੇ ਵੱਡੇ ਵੱਡੇ ਮਾਲ ਹੈ, ਨਾਲ ਨਾਲ ਕਿੰਨੇ ਕਿੰਨੇ ਨਜਾਇਜ਼ ਕਬਜ਼ੇ ਹੈ। ਇੱਥੇ ਟਰਾਂਸਫਾਰਮਰ ਲਾ ਲਿਆ, 40 ਫੁੱਟ ਜਗ੍ਹਾ ਕਵਰ ਕਰ ਲਿਆ, ਪਾਰਕਿੰਗ ਬਣਾ ਲਈ। ਇਹ ਸਾਰੇ ਪੱਟਣੇ ਨੇ ਕੁਝ ਕਬਜ਼ੇ ਹੈ। ਤੇ ਮੈਂ ਛੋਟੇ ਜਿਹੇ ਹੋਰ ਕਹਿਣਾ ਚਾਹੁੰਦਾ, ਮੈਂ ਆਪਣੇ ਆਪ ਨੂੰ ਵੀ ਲੱਕੀ ਸਮਝਦਾ। ਪੱਥੀ ਸਾਹਿਬ, ਈਓ ਸਾਹਿਬ ਬੈਠੇ ਆ, ਜਸਵਿੰਦਰ ਤੁਹਾਡੇ ਡੀਐਸਪੀ ਸਾਹਿਬ, ਜਿੱਦਣ ਦੇ ਲੋਕਾਂ ਨੇ ਆ ਕੇ ਵਾਗਡੋਰ ਸੰਭਾਲੀ ਹੈ, ਕ੍ਰਾਈਮ ਜੀਰਕਪੁਰ ਚੋਂ ਖਤਮ ਹੋ ਗਿਆ। ਕੁਝ ਹੈ ਚਿੱਟਾ ਬੁੱਟਾ, ਭੈਣਾਂ ਦੀਆਂ ਚੇਨੀਆਂ ਖੋਲ੍ਹਣੀਆਂ, ਕੰਨ ਪਾੜ ਦੇਣੇ। ਮੈਂ ਇਸ ਗੱਲ ਦੀ ਆਪਣੇ ਡੀਐਸਪੀ ਸਾਹਿਬ ਨੂੰ ਵਧਾਈ ਦਿੰਦਾ ਵੀ ਜਿੱਦਣ ਤੋਂ ਵੀ ਛੋਟਾ ਭਾਈ ਇੱਥੇ ਆਇਆ, ਮੇਰੀ ਕੋਈ ਰਿਸ਼ਤੇਦਾਰੀ ਨਹੀਂ ਇਹਨਾਂ ਦੇ ਨਾਲ, ਮੇਰੀ ਰਿਸ਼ਤੇਦਾਰੀ ਉਸ ਬੰਦੇ ਦੇ ਨਾਲ ਹੈ ਜਿਹੜਾ ਕੰਮ ਵਧੀਆ ਕਰਦਾ। ਔਰ ਇਹ ਸਭ ਕੰਮ ਦੀ ਸਪੀਡ ਇੰਨੀ ਘੱਟ ਹੈ, ਆਪਣੇ ਕੋਲ ਟਾਈਮ ਥੋੜ੍ਹਾ, ਆਪਣੇ ਕੋਲ ਟਾਈਮ 2 ਸਾਲ ਹੈ। ਅਸੀਂ ਜੇ 92 ਸੀਟਾਂ ਪਹਿਲਾਂ ਬਣਾਈਆਂ ਆਈਆਂ ਸੀਗੀਆਂ, ਜੇ ਅਸੀਂ ਇਸ ਵਾਰ ਨੂੰ ਮਾਰਜਨ ਨੂੰ ਵਧਾਇਆ ਨਾ ਤਾਂ ਸਾਡਾ ਨੁਕਸਾਨ ਬਹੁਤ ਵੱਡਾ ਹੈ, ਕਿਉਂਕਿ ਸਾਡੀ ਪਾਰਟੀ ਨਵੀਂ ਪਾਰਟੀ ਹੈ। ਅਸੀਂ ਅਰਵਿੰਦ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਬਣਨਾ ਦੇਖਣਾ ਚਾਹੁੰਦੇ ਹਾਂ, ਜਿਵੇਂ ਭਗਵੰਤ ਮਾਨ ਮੁੱਖ ਮੰਤਰੀ ਬਣੇ। ਇੱਕ ਇੱਕ ਪੈਸਾ ਤੁਹਾਡਾ ਤੁਹਾਡੇ ਤੇ। ਮੈਂ ਤੁਹਾਡਾ ਟਾਈਮ ਬਹੁਤ ਲੈ ਲਿਆ, ਮਾਫੀ ਚਾਹੂੰਗਾ ਕਿ ਅੱਜ ਵਿਧਾਨ ਸਭਾ ਦੀ ਮੀਟਿੰਗ ਵੀ ਹੈ, ਇੱਕ ਸਾਡੀ ਪ੍ਰਿਵਿਲੇਜ ਕਮੇਟੀ ਹੁੰਦੀ ਉਹਦੀ, ਹਲਕੇ 'ਚ ਕਈ ਜਗ੍ਹਾ ਗੁਰਪੁਰਬ, ਕਈ ਜਗ੍ਹਾ ਭੋਗ, ਜੀਵਨ ਐਸੇ ਹੀ ਹੈ। ਬਾਕੀ ਮੈਂ ਥੋੜਾ ਜਿਹਾ ਪੜ੍ਹਿਆ ਹੋਇਆ ਜ਼ਰੂਰ ਹੈ ਜੀ, ਮੈਨੂੰ ਕੁੜਤੇ ਪਜਾਮੇ ਵਾਲੇ ਨਾ ਸਮਝਿਆ ਕਰੋ। 2-4 ਕਿਲੋ ਪੜ੍ਹਿਆ ਹੋਇਆ, ਥੋੜਾ ਦਰਦ ਜਾਣਦਾ। ਔਰ ਜਨਮ ਪੱਤਰੀ ਵੀ ਖੋਲੂੰਗਾ ਜ਼ਰੂਰ, ਜਿਹਨੇ ਖਾਧਾ ਤਾਂ ਦੇਖੋ। ਜਿਹਨਾਂ ਲੋਕਾਂ ਨੇ ਇੱਥੇ ਪੈਸਾ ਖਾਧਾ, ਪੈਸਾ ਕਢਾ ਕੇ ਉਹਨਾਂ ਜੇਬਾਂ 'ਚੋਂ ਤੁਹਾਡੇ ਉੱਪਰ ਲਾਊਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਔਨ ਕਰਕੇ ਫੜ ਲਊ, ਔਨ ਕਰ ਲਊ।
ਸਤਿ ਸ਼੍ਰੀ ਅਕਾਲ ਜੀ। ਹੋਰ ਭੈਣ ਜੀ, ਕੀ ਹਾਲ ਹੈ? ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। 8 ਇੰਚੀ ਪੈਪ ਤੋਂ 24, 26, 32 ਇੰਚੀ। ਨਹੀਂ, ਨਹੀਂ ਜੀ, ਇਹ ਉਹ ਉੱਪਰ ਵਾਲਾ ਅਕਾਲ ਪੁਰਖ ਕਰਦਾ ਆ। ਸਾਡੀ ਭੈਣ ਹੈ, ਜਿਹੜੇ ਪਾਰਟੀ ਦੇ ਥੰਮ ਨੇ, ਇਹਨਾਂ ਦੇ ਰੌਲੇ ਰੱਪੇ ਕਰਕੇ ਕੰਮ ਹੁੰਦਾ। ਇਹ ਕੁੜੀ ਨੇ ਬੜਾ ਮੈਨੂੰ ਘੂਰਿਆ। ਉਹ ਸਰ ਵੀਡੀਓ ਪਵਾ ਦਿਓ, ਉਹ ਸਰ ਠੇਕੇ ਉਠਵਾ ਦਿਓ। ਉਹ ਮੈਂ ਇਹਨੂੰ ਮੈਂ ਇਹਨੂੰ ਕਿਹਾ, ਮੈਂ ਕਿਹਾ ਭਾਜੀ ਸੁਣੋ ਤੇ ਭਾਜੀ, ਮੈਂ ਕਿਹਾ ਮਰ ਜਾਣੀ ਸਭ ਕੁਝ ਆਪਣਾ ਰਾਹ ਦਾ ਠੀਕ ਕਰਾ ਲੈ, ਪਾਣੀ ਗੰਦਾ ਤਾਂ ਕਢਾ ਲਓ। ਭਾਵਾ 10 ਸਾਲ ਲੱਗ ਗਏ ਨਾ। ਯਾਰ, ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਵੀ ਆਪਾਂ ਗੁੜਗਾਵਾਂ ਲੱਗਦਾ ਗੁੜਗਾਵਾਂ। ਹਾਂਜੀ ਰੰਧਾਵਾ ਸਾਹਿਬ, ਭਾਵਾ 10 ਸਾਲ ਲੱਗ ਜਾਣਾ ਕੰਮ ਤੁਹਾਡੇ ਕੋਲ ਕਰਾਉਣਾ। 10 ਸਾਲ ਨਹੀਂ ਜੀ, ਤੁਹਾਡੀ ਸਰਕਾਰ ਆਏਗੀ। ਭੂਆ ਜੀ ਮੇਰਾ।